ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ, ਜੀ ਹਾਂ, ਗਵਰਨਮੈਂਟ ਜੌਬ ਅਕੈਡਮੀ ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬਸ ਦੇ ਬਾਰੇ ਜਾਣਕਾਰੀ, ਜੀ ਹਾਂ, ਤੁਹਾਡੇ ਆਪਣੇ ਚੈਨਲ ਤੇ। ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਪੋਸਟ ਤੁਹਾਨੂੰ ਮਿਲ ਸਕੇ। ਸੋ ਪੂਰੀ ਜਾਣਕਾਰੀ ਦਵਾਂਗੇ ਅੱਜ ਦੀ, ਜੀ ਹਾਂ, ਪੋਸਟ ਬਾਰੇ। ਉਸ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਕਰੰਟ ਅਫੇਅਰਸ ਜਾਂ ਤੁਹਾਡੇ ਲਈ ਜੀਕੇ ਦਾ ਅਸੀਂ ਇੱਕ ਰੋਜ਼ ਕੁਐਸਚਨ ਲੈ ਕੇ ਆਉਂਦੇ ਹਾਂ, ਐਮ ਸੀ ਕਿਊ, ਜਿਹਦਾ ਕਿ ਉੱਤਰ ਤੁਸੀਂ ਕਮੈਂਟ ਬਾਕਸ ਜਿੱਤਦੇ ਦਿੰਦੇ ਹੋ ਔਰ ਜਿੱਤਦੇ ਹੋ ਬਹੁਤ ਸਾਰੇ ਇਨਾਮ। ਸੋ ਚਲੋ ਜਾਣਦੇ ਹਾਂ, ਬਹੁਤ ਅੱਛੀ ਪੋਸਟ ਨਿਕਲੀ ਹੈ ਪੰਜਾਬ ਜਲ ਵਿਭਾਗ ਦੇ ਵਿੱਚ ਔਰ ਅਸੀਂ ਇੱਥੇ ਗਵਰਨਮੈਂਟ ਜੌਬ ਦੀ ਪ੍ਰੈਪਰੇਸ਼ਨ ਵੀ ਕਰਾਉਂਦੇ ਹਾਂ। ਜੁੜ ਜਾਓ ਸਾਡੇ ਨਾਲ, ਬੈਲ ਆਈਕਨ ਦਬਾ ਦਿਓ ਤਾਂ ਸਭ ਤੋਂ ਪਹਿਲਾਂ ਪੋਸਟ ਤੁਹਾਨੂੰ ਮਿਲ ਸਕੇ ਗਵਰਨਮੈਂਟ ਜੌਬਸ ਬਾਰੇ।
ਤਾਂ ਅਗਰ ਅਸੀਂ ਪੋਸਟ ਦੀ ਗੱਲ ਕਰੀਏ ਤਾਂ ਕੰਪਿਊਟਰ ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਵਿੱਚ ਕੰਪਿਊਟਰ ਆਪਰੇਟਰ ਮੰਗਿਆ ਗਿਆ ਹੈ, ਯਾਨੀ ਕਿ ਅਗਰ ਤੁਸੀਂ ਕੰਪਿਊਟਰ ਆਪਰੇਟ ਕਰਨਾ ਜਾਣਦੇ ਹੋ, ਤੁਸੀਂ ਜਾਣਦੇ ਹੋ ਕਿ ਕੰਪਿਊਟਰ ਦੀ ਬੇਸਿਕ ਨੌਲੇਜ ਰੱਖਦੇ ਹੋ, ਤਾਂ ਤੁਹਾਡੇ ਲਈ ਇਹ ਪੋਸਟ ਵਧੀਆ ਸਾਬਿਤ ਹੋ ਸਕਦੀ ਹੈ। ਜੀ ਹਾਂ, ਤੁਸੀਂ ਬਿਲਿੰਗ ਕਲਰਕ ਐਜ਼ ਏ ਲੱਗ ਸਕਦੇ ਹੋ ਇਹਦੇ ਇਸ ਇਸ ਪੋਸਟ 'ਤੇ ਅਤੇ ਜਾਂ ਤੁਸੀਂ ਕੰਪਿਊਟਰ ਆਪਰੇਟਰ ਐਜ਼ ਏ ਤੁਹਾਨੂੰ ਇਹਦੇ ਵਿੱਚ ਪੋਸਟ ਮਿਲ ਸਕਦੀ ਹੈ। ਅਤੇ ਗੱਲ ਕਰੀਏ, ਤੁਸੀਂ ਹਾਈ ਸਕੂਲ ਪਾਸ ਕੀਤਾ ਹੋਵੇ ਕੁਆਲੀਫਿਕੇਸ਼ਨ ਜਾਂ ਟੈਂਨਥ ਪਾਸ ਕੀਤੀ ਹੋਵੇ, ਤੁਹਾਨੂੰ ਇੰਗਲਿਸ਼ ਦੀ ਅਤੇ ਥੋੜ੍ਹਾ ਜਿਹਾ ਬਿਲਿੰਗ, ਕੰਪਿਊਟਰ ਦੇ ਉੱਤੇ ਬਿਲਿੰਗ ਕਰਨ ਦੀ ਨੌਲੇਜ ਹੋਵੇ, ਮਤਲਬ ਬਿੱਲ ਬਣਾਉਣਾ ਆਉਂਦਾ ਹੋਵੇ, ਤਾਂ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਹੈਲਪਰ ਦੀ, ਜੀ ਹਾਂ, ਡਿਮਾਂਡ ਕੀਤੀ ਗਈ ਹੈ, ਹੈਲਪਰ ਮੰਗੇ ਗਏ ਨੇ ਜਿਨ੍ਹਾਂ ਨੇ ਸਿਰਫ ਏਟਥ ਕਲਾਸ ਪਾਸ ਕੀਤੀ ਹੋਵੇ। ਔਰ ਤੁਸੀਂ ਕੀ ਕਰਨਾ, ਜਿਹੜੇ ਵੀ ਐਪਲੀਕੇਸ਼ਨ ਨੂੰ ਫਿਲ ਕਰਨਾ ਚਾਹੁੰਦੇ ਨੇ, ਇਸ ਐਡਰੈਸ 'ਤੇ, ਜੀ ਹਾਂ, ਜਿਹੜਾ ਤੁਹਾਨੂੰ ਦਿੱਤਾ ਹੋਇਆ E S M care of ਅਠਾਰਾਂ ਸਿੱਖ ਪਿੰਨ ਸਾਰਾ ਦਿੱਤਾ ਹੋਇਆ, ਇਹਦੇ ਉੱਤੇ ਤੁਸੀਂ ਆਪਣਾ ਡਾਕੂਮੈਂਟਸ ਭੇਜ ਸਕਦੇ ਹੋ। ਤਾਂ following document be forward by applicants, ਕਿਹੜੇ ਨੇੜੇ ਕਿਹੜੇ ਕਿਹੜੇ ਡਾਕੂਮੈਂਟਸ ਭੇਜਣੇ ਆ, ਪੂਰੀ ਜਾਣਕਾਰੀ ਦਿੰਦੇ ਆ। Hand written computer type application ਜਿਹਾ ਹੋਵੇ, ਜੇ ਕਿ ਵਿਦ ਵਿਦ ਕੰਟੈਕਟ ਨੰਬਰ, ਤੁਹਾਡਾ ਕੰਟੈਕਟ ਨੰਬਰ ਨਾਲ ਲਿਖਿਆ ਹੋਵੇ, ਠੀਕ ਹੈ ਜੀ। Self attested copies of police verification certificate, ਯਾਨੀ ਕਿ ਪੁਲਿਸ ਵੈਰੀਫਿਕੇਸ਼ਨ ਸਰਟੀਫਿਕੇਟ, ਜਿਹੜੇ ਅਦਰ ਦੈਨ ਐਕਸ ਸਰਵਿਸਮੈਨ ਨੇ, ਉਹਨਾਂ ਦੀ ਵੈਰੀਫਿਕੇਸ਼ਨ ਦੀ ਅਟੈਸਟਡ ਕਾਪੀਜ਼ ਹੋਣ। ਡਿਸਚਾਰਜ ਬੁੱਕ, ਜੀ ਹਾਂ, ਜਿਹੜੇ ਐਕਸ ਸਰਵਿਸਮੈਨ ਵਾਸਤੇ ਦੀ ਗੱਲ ਕਰ ਰਹੇ ਨੇ। ਅਤੇ ਬਾਕੀ ਜਿਹੜੇ ਸਟੂਡੈਂਟਸ ਨੇ, ਉਹ ਸੈਲਫ ਅਟੈਸਟਡ ਕਾਪੀ ਆਪਣੀ ਕੁਆਲੀਫਿਕੇਸ਼ਨ ਸਰਟੀਫਿਕੇਟ ਦੀ, ਜਿਵੇਂ ਤੁਸੀਂ ਟੈਂਨਥ ਪਾਸ ਕੀਤੀ ਹੈ, ਪਲੱਸ ਟੂ ਪਾਸ ਕੀਤੀ ਹੈ, ਉਹਦੇ ਕੁਆਲੀਫਿਕੇਸ਼ਨ ਔਰ ਕੋਈ ਐਡੀਸ਼ਨਲ ਕੁਆਲੀਫਿਕੇਸ਼ਨ ਤੁਸੀਂ ਕੀਤੀ ਹੈ ਤੁਸੀਂ ਐਕਸਟਰਾ, ਉਹਦੀ ਵੀ ਤੁਸੀਂ ਫੋਟੋ ਕਾਪੀਜ਼ ਭੇਜ ਸਕਦੇ ਹੋ। ਇੱਕ ਤੁਸੀਂ ਕੀ ਕਰਨਾ ਹੈ, ਤੁਸੀਂ ਇਹਨਾਂ ਏ ਫੋਰ ਸਾਈਜ਼ ਜਿਹੜਾ ਇਨਵੈਲਪ ਲੈਣਾ ਹੈ, ਉਹਦੇ ਉੱਤੇ, ਜੀ ਹਾਂ, ਲਿਖਣਾ ਹੈ ਆਪਣਾ, ਜੀ ਹਾਂ, ਡਾਕੂ ਆਪਣੀ ਜਾਣਕਾਰੀ ਲਿਖਣੀ ਹੈ, ਆਪਣਾ ਨੇਮ, ਕਲਾਸ ਜੋ ਵੀ ਹੈ ਤੁਹਾਡਾ। ਔਰ ਉਸ ਤੋਂ ਬਾਅਦ ਇਸ ਐਡਰੈਸ 'ਤੇ, ਜਿਹੜਾ ਐਡਰੈਸ ਦੱਸਣ ਵਾਲਾ ਵਾਂ, ਉਹਦੇ ਉੱਤੇ ਤੁਸੀਂ ਪੋਸਟ ਕਰਨਾ। ਇਹਦੇ ਵਿੱਚ ਤੁਸੀਂ ਫਿਟ ਫਿਲ ਕਰਨਾ ਆਪਣਾ ਕੰਪਿਊਟਰ ਟਾਈਪ ਐਪਲੀਕੇਸ਼ਨ, ਜੀ ਹਾਂ, ਅਟੈਸਟਡ ਫੋਟੋਕਾਪੀ, ਸਾਰਾ ਕੁਝ ਪਾ ਕੇ, ਸਰਟੀਫਿਕੇਟਸ ਔਰ ਸਾਰਾ ਕੁਝ ਜੀ ਨੱਥੀ ਕਰਕੇ ਤੁਸੀਂ ਇਸ ਨੂੰ ਭੇਜ ਦੇਣਾ। ਤਾਂ ਐਡਰੈਸ ਤੁਹਾਡੇ ਕੋਲ ਇਹ ਵੀ ਹੋ ਸਕਦਾ ਔਰ ਤੁਹਾਡੇ ਕੋਲ ਆ ਵੀ ਹੈ, ਦੇਖੋ, E S M canteen, ਜੀ ਹਾਂ, ਸ਼ਾਹਕੋਟ ਦੇ ਵਿੱਚ, ਠੀਕ ਹੈ। ਔਰ ਇਹ ਤੁਹਾਨੂੰ ਜਿਹੜਾ ਤੁਹਾਡੀ ਪੋਸਟ ਹੋਏਗੀ, ਇਹ ਕੰਟਰੈਕਟ ਬੇਸਿਸ 'ਤੇ ਹੋਏਗੀ, ਤਾਂ ਇਹਦੇ ਲਈ ਪੂਰੀ ਜਾਣਕਾਰੀ ਵੀ ਲੈ ਸਕਦੇ ਹੋ ਤੁਸੀਂ। ਅਗਰ ਕੋਈ ਕੋਈ ਵੀ ਵਾਰਡ ਸਿਵਲੀਅਨ ਇਸ ਨੂੰ ਫਿਲ ਕਰ ਸਕਦਾ, ਠੀਕ ਹੈ ਜੀ। ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਸਾਨੂੰ ਪੁੱਛ ਸਕਦੇ ਹੋ। ਕੋਈ ਵੀ ਜਾਣਕਾਰੀ, ਜੀ ਹਾਂ, ਕਮੈਂਟ ਬਾਕਸ ਸਾਨੂੰ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਔਰ ਜਿਹੜੇ ਨਵੇਂ ਨੇ ਚੈਨਲ ਤੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲੀ ਪੋਸਟ ਅੱਗੇ ਮਿਲ ਸਕੇ। ਇਸ ਬਾਰੇ ਵੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ। ਫਿਰ ਮਿਲਾਂਗੇ ਐਸੀ ਪੋਸਟ ਦੇ ਨਾਲ, ਤਦ ਤੱਕ ਧੰਨਵਾਦ।